ਬਰਕਿੰਗ ਨਿਊਜ਼, ਰਾਜਵੀਰ ਜਵੰਦਾ ਦੇ ਬੇਟੇ ਦਾ ਭਾਵੁਕ ਮੂਵਮੈਂਟ, ਦਾਦੀ ਦੀਆਂ ਗੱਲਾਂ ਸੁਣ ਕੇ ਆਇਆ ਅੱਖਾਂ ਵਿੱਚ ਹੰਝੂ। ਹਾਂਜੀ, ਕਿਉਂ ਰਾਜਵੀਰ ਜਵੰਦਾ ਦਾ ਬੇਟਾ ਹੋਇਆ ਭਾਵੁਕ ਆਪਣੀ ਦਾਦੀ ਦੀਆਂ ਗੱਲਾਂ ਸੁਣ ਕੇ? ਆ ਜਾਓ ਜਾਣੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Jagda Punjab ਤੇ, ਜਿੱਥੇ ਪੰਜਾਬ ਦੀ ਹਰ ਅਸਲੀ ਤੇ ਭਾਵੁਕ ਖਬਰ ਮਿਲਦੀ ਹੈ ਸਭ ਤੋਂ ਤੇਜ਼ ਅਤੇ ਸਭ ਤੋਂ ਪਹਿਲਾਂ। ਅੱਜ ਦੀ ਇਮੋਸ਼ਨਲ ਖਬਰ, ਰਾਜਵੀਰ ਜਵੰਦਾ ਪਰਿਵਾਰ 'ਚ ਛਾਇਆ ਪਿਆਰ ਭਰਿਆ ਮਾਹੌਲ। ਰਾਜਵੀਰ ਜਵੰਦਾ ਦੇ ਘਰ 'ਚ ਹੋਇਆ ਇੱਕ ਐਸਾ ਮੂਮੈਂਟ ਜਿਸ ਨੇ ਸਾਰੇ ਫੈਨ ਦਾ ਦਿਲ ਪਿਘਲਾ ਦਿੱਤਾ। ਰਾਜਵੀਰ ਜਵੰਦਾ ਦਾ ਬੇਟਾ ਆਪਣੀ ਦਾਦੀ ਦੀਆਂ ਗੱਲਾਂ ਸੁਣ ਕੇ ਭਾਵੁਕ ਹੋ ਗਿਆ ਤੇ ਵੀਡੀਓ ਸੋਸ਼ਲ ਮੀਡੀਆ ਤੇ ਬਿਜਲੀ ਦੀ ਤੇਜ਼ੀ ਨਾਲ ਫੈਲ ਗਈ ਕਿ ਦਾਦੀ ਨੇ ਕਿਹਾ, ਜਿਸ ਨਾਲ ਹੋਏ ਭਾਵੁਕ। ਪਤਾ ਲੱਗਿਆ ਕਿ ਦਾਦੀ ਆਪਣੇ ਪੋਤੇ ਨੂੰ ਆਪਣੇ ਪੁਰਾਣੇ ਸਮੇਂ ਦੀਆਂ ਗੱਲਾਂ ਦੱਸ ਰਹੀ ਸੀ, ਕਿਵੇਂ ਜਵੰਦਾ ਛੋਟੇ ਹੁੰਦੇ ਤੋਂ ਉਸ ਦੇ ਗੋਦ 'ਚ ਖੇਡਦਾ ਸੀ ਅਤੇ ਸੌਂ ਜਾਂਦਾ ਸੀ, ਕਿਵੇਂ ਪਰਿਵਾਰ ਨੂੰ ਮੁਸ਼ਕਲ ਸਮਿਆਂ 'ਚ ਇੱਕ ਦੂਜੇ ਨਾਲ ਸਾਥ ਦੇ ਕੇ ਕਿਵੇਂ ਗੁਜ਼ਾਰਾ ਕੀਤਾ ਹੈ ਅਤੇ ਕਿਵੇਂ ਉਹ ਆਪਣੇ ਪੋਤੇ ਨੂੰ ਆਪਣੇ ਪੁੱਤ ਤੋਂ ਵੀ ਜ਼ਿਆਦਾ ਪਿਆਰ ਕਰਦੀ ਹੈ। ਉਹ ਗੱਲਾਂ ਸੁਣ ਕੇ ਬੱਚਾ ਇੰਨਾ ਭਾਵੁਕ ਹੋ ਗਿਆ ਕਿ ਉਸ ਦੀਆਂ ਅੱਖਾਂ 'ਚੋਂ ਹੰਝੂ ਵਹਿ ਗਏ ਅਤੇ ਉਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਗਈ। ਜਵੰਦਾ ਪਰਿਵਾਰ ਨੇ ਇਹ ਛੋਟਾ ਜਿਹਾ ਮੂਵਮੈਂਟ ਸ਼ੇਅਰ ਕੀਤਾ, ਸੋਸ਼ਲ ਮੀਡੀਆ ਤੇ ਸੱਚ ਗਿਆ। ਜਵੰਦਾ ਪਰਿਵਾਰ ਨੇ ਇਹ ਛੋਟਾ ਜਿਹਾ ਮੂਵਮੈਂਟ ਸੋਸ਼ਲ ਮੀਡੀਆ ਤੇ ਪੇਸ਼ ਕੀਤਾ ਤੇ ਸੋਸ਼ਲ ਮੀਡੀਆ ਤੇ ਮੱਚ ਗਿਆ ਧਮਾਲ। ਲੋਕ ਕਹਿ ਰਹੇ ਹਨ ਕਿ ਪੰਜਾਬ ਪਰੰਪਰਾ ਦੇ ਪਰਿਵਾਰ ਦਾ ਹਜ਼ਾਰਾਂ ਕਮੈਂਟ, ਦਾਦੀ ਪੋਤੇ ਦੀ ਜੋੜੀ ਸਭ ਤੋਂ ਖਾਸ ਹੈ। ਰਾਜਵੀਰ ਜਵੰਦਾ ਦੇ ਪਰਿਵਾਰ ਦਾ ਕੀ ਸੀ ਰਿਐਕਸ਼ਨ? ਰਾਜਵੀਰ ਜਵੰਦਾ ਦੀ ਵਾਈਫ ਦਾ ਆਇਆ ਰਿਐਕਸ਼ਨ। ਪਰਿਵਾਰ ਨੇ ਪੋਸਟ ਕਰਦਿਆਂ ਲਿਖਿਆ, ਮੇਰੇ ਲਈ ਦੋਵੇਂ ਹੀ ਪੁੱਤਰ ਦੀ ਦਾਤ ਹਨ, ਦਾਦੀ ਤੇ ਆਸ਼ੀਰਵਾਦ ਨਾਲ ਸਭ ਕੁਝ ਠੀਕ ਹੈ। ਫੈਨਸ ਦੀ ਕੀ ਪ੍ਰਤੀਕਿਰਿਆ ਰਹੀ ਇਸ ਵੀਡੀਓ ਤੇ, ਆਜੋ ਜਾਣੋ। ਦਾਦੀ ਦਾ ਪਿਆਰ ਸਭ ਤੋਂ ਖਾਸ ਹੈ ਭਰਾ, ਇਹ ਵੀਡੀਓ ਨੇ ਤਾਂ ਦਿਲ ਹੀ ਜਿੱਤ ਲਿਆ। ਜਵੰਦਾ ਪਰਿਵਾਰ ਦੀ ਸਾਦਗੀ ਵਧਾਈ ਦੇ ਕਾਬਲ ਹੈ। ਤੇ ਇਹ ਸੀ ਅੱਜ ਦਾ ਵੱਡਾ ਅਪਡੇਟ ਅਤੇ ਐਵੇਂ ਦੇ ਅਪਡੇਟ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਹੋਰ ਐਵੇਂ ਦੀਆਂ ਵੀਡੀਓ ਲਈ ਸਾਡੇ ਨਾਲ ਜੁੜੇ ਰਹੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਅਤੇ ਸ਼ੇਅਰ ਕਰੋ ਅਤੇ ਕਮੈਂਟ ਸੈਕਸ਼ਨ ਵਿੱਚ ਰਾਜਵੀਰ ਜਵੰਦਾ ਦੀ ਪਰਿਵਾਰ ਲਈ ਅਤੇ ਰਾਜਵੀਰ ਜਵੰਦਾ ਲਈ ਵਾਹਿਗੁਰੂ ਦਾ ਜਾਪ ਜ਼ਰੂਰ ਕਰਨਾ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਖਾਸ ਖਬਰ, ਖਾਸ ਅਪਡੇਟ ਦੇ ਨਾਲ। ਜੁੜੇ ਰਹੋ ਆਪਣੇ YouTube channel Jagda Punjab ਤੇ। ਧੰਨਵਾਦ ਦੋਸਤੋ।